ਭਾਜੀ ਰੱਖ ਲਓ, ਫੜੋ ਫੜੋ, ਕੋਈ ਨਹੀਂ, ਇਹਨੂੰ ਅਸੀਂ ਕਰਦੇ ਹਾਂ ਸਿੱਧੀ। ਆ ਫੜੋ ਤੁਸੀਂ।
ਕੋਈ ਨਹੀਂ।
ਵੀਡੀਓ ਬਣਦੀ ਆ, ਫਿਰ ਕਹਿ ਦੋ ਤੁਹਾਡੀ ਸਾਰੀ ਸੰਗਤ ਨੇ ਫਿਰ ਤੁਹਾਨੂੰ ਮਾੜਾ ਕਹਿਣਾ।
ਚਲੇ ਜਾਣੇ।
ਤੈਨੂੰ ਖੜ ਜਾ, ਅਸੀਂ ਆ ਸਕਦੀ ਫੜੀ ਮਾੜੇ ਆ। ਇੱਧਰ ਇੱਧਰ ਆ ਜਾ, ਇੱਧਰ ਆ ਜਾ। ਮੂੰਗਫਲੀ ਆਏ ਸੰਗਤ ਤੰਗ ਕਰਦੀ ਆ ਤੂੰ ਉਰੇ ਮੱਥਾ ਟੇਕਣ ਆਇਆ ਨੂੰ। ਖੜ ਜਾ, ਤੈਨੂੰ ਮੈਂ ਬਣਾਉਣਾ। ਇੱਧਰ ਖੜ ਜਾ, ਖੜ ਜਾ, ਇੱਧਰ ਖੜ ਜਾ। ਤੈਨੂੰ ਸੁਣਦਾ ਨਹੀਂ? ਉਰੇ ਖੜ ਜਾ। ਨਾਲ ਕੌਣ ਆ ਤੇਰੇ? ਨਾਲ ਕੌਣ ਆ ਤੇਰੇ?
ਕੋਈ ਵੀ ਨਾ ਗਏ, ਕੋਈ ਨਹੀਂ।
ਇੱਧਰ ਖੜ।
ਅਸੀਂ ਉੱਥੇ ਵੇਖ ਸਾਡੇ ਨਾਲ ਨਹੀਂ।
ਤੇਰਾ ਨਾਂ ਕੀ ਆ? ਮੈਂ ਤੇਰਾ ਨਾਂ ਕੀ ਆ?
ਵੇਖ ਵੇਖ, ਸਾਡੇ ਨਾਲ ਬੈਠੀ। ਵੇ ਮੈਂ ਸਰਦਾਰ ਆ ਜਾਵੇ।
ਤੇਰਾ ਨਾਂ ਕੀ ਆ ਦੱਸ।
ਕੋਈ ਤੇ
ਮੈਂ ਪਰਚਾ ਪਾਉਣ ਲੱਗਿਆ ਤੇਰੇ। ਨਹੀਂ, ਨਾਂ ਦੱਸ ਦੇ, ਨਾਂ ਦੱਸ।
ਤੇਰਾ ਪੁੱਤ ਵੀ
ਨਾ, ਮੈਂ ਜੇ ਪੈਰੀ ਹੱਥ ਲਾ ਤੇ ਮੈਂ ਦੋ ਪਰਚੇ ਪਾਉਂ ਫਿਰ। ਨਾਂ ਕੀ ਆ ਤੇਰਾ?
ਵੇਖ ਆ, ਵੇਖ ਅਸੀਂ ਆ, ਵੇਖ ਆ ਮੰਗਣਾ ਲਿਆ ਦੋ।
ਨਹੀਂ, ਤੂੰ ਉਹਨਾਂ ਨੂੰ ਤੰਗ ਕਿਉਂ ਕਰਦੀ ਆ? ਤੂੰ ਆ ਕੇ ਗੱਡੀ ਦੇ ਦਰਵਾਜ਼ੇ ਉਹ ਕਰਦੀ।
ਮੁੰਡੇ ਵਿਆਹ ਸੀ ਉਹਦਾ ਬੱਚਾ ਮੰਗ ਲਿਆ, ਸਗਨ ਸੀ, ਸਗਨ ਸੀ ਉਹਦਾ ਬੱਚੇ ਦਾ।
ਫਿਰ ਸ਼ਗਨ ਦੀ ਤੈਨੂੰ ਮੰਗਣ ਦਾ ਠੇਕਾ ਦੇਤਾ?
ਵੇਖ।
ਇੱਧਰ ਖੜ ਜਾ ਬੀਬੀ, ਮੈਂ ਤੇਰੇ ਬਜ਼ੁਰਗ ਕੇ ਤੇਰੀ ਲਿਹਾਜ਼ ਕਰਦਾ।
ਤੇਰਾ ਵੇਖ, ਮੈਂ ਅੱਜ ਤੋਂ ਮੈਂ ਨਹੀਂ ਆਉਂਦੀ।
ਚੁੱਪ ਕਰਕੇ। ਨਾਂ ਕੀ ਆ ਤੇਰਾ?
ਛਿੰਦੋ ਕੀ ਆਵੇ ਤੇ ਵੇ ਪੁੱਤ, ਮੈਂ ਤੇ ਰੱਬ ਦੀ ਸਹੁੰ ਖਾਂਦੀ ਹਾਂ।
ਪੂਰਾ ਨਾਮ ਦੱਸ। ਤੇਰਾ ਨਾਮ ਦੱਸ ਬੀਬੀ। ਆ ਕੰਨ ਮੈਂ ਤੈਨੂੰ ਫੜਨ ਨੂੰ ਨਹੀਂ ਗਿਆ, ਨਾਮ ਦੱਸ ਤੇਰਾ ਕੀ ਆ?
ਪੁੱਤ, ਮੈਂ ਨਹੀਂ ਆਉਂਦੀ ਪੁੱਤ, ਮੈਂ ਮੁੜ ਕੇ ਨਹੀਂ ਆਉਂਦੀ।
ਤੇਰਾ ਨਾਮ ਕੀ ਆ? ਤੇਰਾ ਨਾਮ?
ਪੁੱਤ, ਮੁੜ ਕੇ ਨਹੀਂ ਮੈਂ ਆਉਂਦੀ ਗੀ। ਤੇ ਪੁੱਤ, ਮੈਂ ਮੁੜ ਕੇ ਨਹੀਂ ਆਉਂਦੀ।
ਮੈਂ ਤੈਨੂੰ ਬੀਬੀ, ਜਵਾਬ ਦੇ ਦੇ ਫਿਰ ਮੈਂ ਪਛਤਾਵੇਂਗੀ ਫਿਰ।
ਬੱਚੇ, ਮੈਂ ਵੇ ਮੈਂ ਕੀ ਕਰਾਂ?
ਜਵਾਬ ਦੇ, ਨਾਂ ਕੀ ਆ ਤੇਰਾ?
ਛਿੰਦੋ।
ਪੂਰਾ ਪੱਕਾ ਨਾਂ?
ਪੋਲੀ ਬਸ।
ਪੁੱਛਦਾ ਜਵਾਬ ਦੇ ਦੇ।
ਬੱਚੇ, ਮੈਂ ਰੱਬ ਦੀ ਸਹੁੰ ਖਾਂਦੀ ਹਾਂ, ਮੈਂ ਅੱਜ ਤੋਂ ਨਹੀਂ ਆਉਂਦੀ।
ਘਰ ਵਾਲੇ ਦਾ ਕੀ ਨਾਂ?
ਮੇਰੇ ਘਰ ਵਾਲਾ ਹੈ ਨਹੀਂਗਾ।
ਤੇਰੇ ਘਰ ਵਾਲੇ ਨਾਂ ਤਾਂ ਹੋਊਗਾ ਹੀ, ਨਾਂ ਤਾਂ ਨਹੀਂ ਖਤਮ ਹੋ ਗਿਆ ਨਾਲੇ ਫੂਕਦਾ?
ਉਹਦਾ ਨਾਂ ਫੂਕੀ ਨਹੀਂ ਫੂਕਣਾਗਾ, ਪ੍ਰੇਮ, ਪ੍ਰੇਮ।
ਫੁਕਰਾ?
ਨਹੀਂ, ਪ੍ਰੇਮ ਕਾ।
ਨਾਲੇ ਫੁਕਰਾ ਕਹਿੰਨੀ ਆ।
ਨਹੀਂ, ਫੁੱਕਿਆ ਕਾਹਨੂੰ ਕਹਿਣਾ ਤੂੰ?
ਨਾਂ ਤਾਂ ਫਿਰ ਹੋਊਗਾ ਹੀ ਕੋਈ।
ਮੈਂ ਪ੍ਰੇਮ ਆ।
ਸੰਗਤ ਨੂੰ ਗੁਰੂ ਸਾਹਿਬ ਨੇ ਆਪਣਾ ਰੂਪ ਦੱਸਿਆ, ਤੂੰ ਸੰਗਤ ਦੇ ਕੱਪੜੇ ਪਾੜਨ ਲੱਗੀ ਐ। ਕੱਢ ਦੇ ਘਰ, ਅੱਜ ਤੋਂ ਬਾਅਦ ਨਹੀਂ ਤੰਗ ਕਰਦੀ ਉਰੇ, ਬੋਲ ਪਾ।
ਵਿਅਕਤੀ ਤੁਸੀਂ ਦੇਖ ਰਹੇ ਹੋ, ਇਹਦਾ ਨਾਮ ਹੈ ਭਾਰਤ ਜੈਨ। ਇਹ ਮੁੰਬਈ 'ਚ ਰਹਿੰਦਾ। ਇਹਨੇ 18,000 ਭਿਖਾਰੀ ਹਾਇਰ ਕੀਤੇ ਹੋਏ ਨੇ, ਉਹਨਾਂ ਦੀ ਯੂਨੀਅਨ ਬਣਾਈ ਹੋਈ ਹੈ ਤੇ ਉਹਨਾਂ ਤੋਂ ਸਿਰਫ 20% ਲੈਂਦਾ ਸੀ। ਤੇ ਜਦੋਂ ਹੁਣ ਇਹਦੇ ਘਰੇ ਛਾਪਾ ਮਾਰਿਆ ਗਿਆ ਤਾਂ 460 ਕਰੋੜ ਇਹਦੇ ਘਰੋਂ ਕੈਸ਼ ਫੜਿਆ ਗਿਆ।
ਭਾਜੀ ਰੱਖ ਲਓ, ਫੜੋ ਫੜੋ, ਕੋਈ ਨਹੀਂ, ਇਹਨੂੰ ਅਸੀਂ ਕਰਦੇ ਹਾਂ ਸਿੱਧੀ। ਆ ਫੜੋ ਤੁਸੀਂ।
ਕੋਈ ਨਹੀਂ, ਮੈਂ ਬਤਾ।
ਭਾਜੀ ਵੀਡੀਓ ਬਣਦੀ ਆ, ਫਿਰ ਕਹਿ ਦੋ ਤੁਹਾਡੀ ਸਾਰੀ ਸੰਗਤ ਨੇ ਫਿਰ ਤੁਹਾਨੂੰ ਮਾੜਾ ਕਹਿਣਾ।
ਚਲੇ ਜਾਣੇ।
ਤੈਨੂੰ ਖੜ ਜਾ, ਅਸੀਂ ਆ ਸਕਦੀ ਫੜੀ ਮਾੜੇ ਆ। ਇੱਧਰ ਇੱਧਰ ਆ ਜਾ, ਇੱਧਰ ਆ ਜਾ। ਕੀ ਤੰਗ ਕਰਦੀ ਆ ਤੂੰ ਸੰਗਤ ਨੂੰ? ਤੰਗ ਕਿਉਂ ਕਰਦੀ ਆ?
ਅੱਜ ਮੂੰਗਫਲੀ ਲੈਣੀ ਸੀ, ਮੂੰਗਫਲੀ ਲੈਣੀ ਸੀ, ਮੂੰਗਫਲੀ।
ਮੂੰਗਫਲੀ ਆਏ ਸੰਗਤ ਤੰਗ ਕਰਦੀ ਆ ਤੂੰ ਉਰੇ ਮੱਥਾ ਟੇਕਣ ਆਇਆ ਨੂੰ। ਖੜ ਜਾ, ਤੈਨੂੰ ਮੈਂ ਬਣਾਉਣਾ। ਇੱਧਰ ਖੜ ਜਾ।
ਤੇਰੇ ਜੁੱਤੀਆਂ ਸਾ ਤੇਰੇ ਗੂੰ ਖਾਣਾ ਮੈਂ ਤੇਰੇ ਤੇ।
ਬਕਵਾਸ ਨਾ ਕਰ ਮੇਰੇ, ਮੈਂ ਤੈਨੂੰ ਦੱਸਤਾ।
ਨਹੀਂ ਤੇ ਉਹ ਕਿਉਂ ਤੰਗ ਕਰਦੀ ਉਹਨਾਂ ਨੂੰ? ਖੜ ਜਾ ਤੂੰ, ਖੜ ਜਾ, ਇੱਧਰ ਖੜ ਜਾ। ਤੈਨੂੰ ਸੁਣਦਾ ਨਹੀਂ? ਉਰੇ ਖੜ ਜਾ। ਨਾਲ ਕੌਣ ਆ ਤੇਰੇ? ਨਾਲ ਕੌਣ ਆ ਤੇਰੇ?
ਕੋਈ ਵੀ ਨਾ ਗਏ ਕੋਈ।
ਇੱਧਰ ਖੜ।
ਅਸੀਂ ਉੱਥੇ ਵਿਆਹ ਅਸੀਂ ਵਿਆਹ ਮੰਗਦੇ ਆ ਓਏ।
ਨਾਂ ਕੀ ਆ ਤੇਰਾ? ਉਰੇ ਕਿਹੜਾ ਵਿਆਹ ਹੁੰਦਾ? ਨਾਂ ਤੇਰਾ ਨਾਂ ਕੀ ਆ?
ਓਏ, ਉੱਥੇ ਵਿਆਹ ਗਾ।
ਨਾਂ ਦੱਸ।
ਸਾਡਾ ਤਿੰਨ ਤਿੰਨ ਜਾਣੀਆਂ ਓਏ ਉੱਥੇ ਬੈਠੀਆਂ ਓਏ। ਓਏ ਓਏ ਵੇਖ, ਓਏ ਸਾਡੇ ਨਾਲ ਨਹੀਂ।
ਤੇਰਾ ਨਾਂ ਕੀ ਆ? ਮੈਂ ਤੇਰਾ ਨਾਂ ਕੀ ਆ?
ਵੇਖ ਵੇਖ, ਸਾਡੇ ਨਾਲ ਬੈਠੀ। ਵੇ ਮੈਂ ਸਰਦਾਰ ਆ ਜਾਵੇ।
ਤੇਰਾ ਨਾਂ ਕੀ ਆ ਦੱਸ।
ਕੋਈ ਤੇ
ਮੈਂ ਪਰਚਾ ਪਾਉਣ ਲੱਗਿਆ ਤੇਰੇ। ਨਹੀਂ, ਨਾਂ ਦੱਸ ਦੇ, ਨਾਂ ਦੱਸ।
ਤੇਰਾ ਪੁੱਤ ਜੀ।
ਨਾ, ਮੈਂ ਜੇ ਪੈਰੀ ਹੱਥ ਲਾ ਤੇ ਮੈਂ ਦੋ ਪਰਚੇ ਪਾਉਂ ਫਿਰ। ਨਾਂ ਕੀ ਆ ਤੇਰਾ?
ਵੇਖ ਆ, ਵੇਖ, ਅਸੀਂ ਆ ਵੇਖ ਆ ਮੰਗਣ ਵਾਲੀਆਂ ਦੋ, ਅਸੀਂ ਵਿਆਹ ਮੰਗ ਰਹੀ ਹਾਂ।
ਨਹੀਂ, ਤੂੰ ਉਹਨਾਂ ਨੂੰ ਤੰਗ ਕਿਉਂ ਕਰਦੀ ਆ?
ਅੱਛਾ, ਵਿਆਹ।
ਤੂੰ ਆ ਕੇ ਗੱਡੀ ਦੇ ਦਰਵਾਜ਼ੇ ਉਹ ਕਰਦੀ।
ਮੁੰਡੇ ਦਾ ਵਿਆਹ ਸੀ, ਉਹਦੇ ਬੱਚੇ ਮੰਗ ਰਿਹਾ, ਸ਼ਗਨ ਸੀ, ਸ਼ਗਨ ਸੀ ਉਹਦੇ ਬੱਚੇ ਦਾ।
ਫਿਰ ਸ਼ਗਨ ਦੀ ਤੈਨੂੰ ਮੰਗਣ ਦਾ ਠੇਕਾ ਦੇਤਾ?
ਵੇਖ, ਉੱਥੇ ਵੀ ਸ਼ਗਨ ਵੇਖ।
ਨਹੀਂ।
ਉਹ ਸਰਦਾਰਾ।
ਜੇ ਸ਼ਗਨ ਦੀ ਤੈਨੂੰ ਮੰਗਣ ਦਾ ਠੇਕਾ ਦੇਤਾ? ਇੱਧਰ ਆ ਜਾ। ਮੈਂ ਤੈਨੂੰ ਦੱਸਤਾ ਫਿਰ ਮਾੜੀ, ਫਿਰ ਤੇਰੇ ਨਾਲ ਮਾੜੀ ਹੋਊ।
ਤੇਰਾ ਪੁੱਤ।
ਜੇ ਨਹੀਂ ਖੜੇਗੀ, ਮਾੜੀ ਹੋਊ ਫਿਰ ਤੇਰੇ ਨਾਲ।
ਓਏ ਸਰਦਾਰ ਓਏ।
ਇੱਧਰ ਖੜ ਜਾ।
ਤੂੰ ਕਿਉਂ ਮੰਗਦਾ? ਚਾਚਾ, ਅੱਜ ਤਾਂ ਮੈਂ ਨਹੀਂ ਆਉਂਦੀ।
ਖੜ ਜਾ ਇੱਧਰ ਬੀਬੀ, ਇੱਧਰ ਖੜ ਜਾ।
ਤੁਹਾਨੂੰ ਕਿਸੇ ਨੇ ਕਿਹਾ ਵਾ ਮੰਗੋ? ਕੋਈ ਕੰਮ ਕਰ ਲਓ ਤੁਸੀਂ।
ਮੈਂ ਨਹੀਂ ਆਉਂਦੀ ਪੁੱਤ, ਪੁੱਤ।
ਨਹੀਂ ਨਹੀਂ ਬਾਈ, ਜਿੰਨਾ ਮਰਜ਼ੀ
ਪੁੱਤ ਵੇਖ ਪੁੱਤ।
ਨਹੀਂ, ਇੱਧਰ ਖੜ ਜਾ ਬੀਬੀ, ਮੈਂ ਤੇਰਾ ਬਜ਼ੁਰਗ ਕੇ ਤੇਰੀ ਲਿਹਾਜ਼ ਕਰਦਾ।
ਤੇਰੀ ਮੈਂ ਤੇਰਾ ਵੇਖ, ਮੈਂ ਅੱਜ ਤੋਂ ਮੈਂ ਨਹੀਂ ਆਉਂਦੀ।
ਚੁੱਪ ਕਰਕੇ। ਨਾਂ ਕੀ ਆ ਤੇਰਾ?
ਛਿੰਦੋ ਕੀ ਆਵੇ ਤੇਰੇ ਵੇ ਪੁੱਤ, ਮੈਂ ਤੇ ਰੱਬ ਦੀ ਸਹੁੰ ਖਾਂਦੀ ਹਾਂ।
ਪੂਰਾ ਨਾਮ ਦੱਸ। ਤੇਰਾ ਨਾਮ ਦੱਸ ਬੀਬੀ। ਆ ਕੰਨ ਮੈਂ ਤੈਨੂੰ ਫੜਨ ਨੂੰ ਨਹੀਂ ਗਿਆ, ਨਾਮ ਦੱਸ ਤੇਰਾ ਕੀ ਆ?
ਪੁੱਤ, ਮੈਂ ਨਹੀਂ ਆਉਂਦੀ ਪੁੱਤ, ਮੈਂ ਮੁੜ ਕੇ ਨਹੀਂ ਆਉਂਦੀ।
ਤੇਰਾ ਨਾਮ ਕੀ ਆ? ਤੇਰਾ ਨਾਮ?
ਪੁੱਤ, ਮੁੜ ਕੇ ਨਹੀਂ ਆਉਂਦੀ ਕੀ ਤੇ ਪੁੱਤ, ਮੈਂ ਮੁੜ ਕੇ ਨਹੀਂ ਆਉਂਦੀ।
ਮੈਂ ਤੈਨੂੰ ਬੀਬੀ, ਜਵਾਬ ਦੇ ਦੇ ਫਿਰ ਮੈਂ ਪਛਤਾਵੇਂਗੀ ਫਿਰ।
ਬੱਚੇ, ਮੈਂ ਵੇ ਮੈਂ ਕੀ ਕਰਾਂ?
ਪਛਤਾਵੇਂਗੀ। ਜਵਾਬ ਦੇ, ਨਾਂ ਕੀ ਆ ਤੇਰਾ?
ਛਿੰਦੋ।
ਪੂਰਾ ਪੱਕਾ ਨਾਂ?
ਪੋਲੀ ਬਸ।
ਇਹ ਭੋਲੀ ਕਿਹੜਾ ਪੱਕਾ ਨਾਂ ਹੋਇਆ? ਆਧਾਰ ਕਾਰਡ ਦਿਖਾ ਤੇਰਾ।
ਆਧਾਰ ਕਾਰਡ ਮੇਰੇ ਕੋਲ ਹੈ ਨਹੀਂ ਮੇਰੇ ਪੁੱਤ।
ਆਧਾਰ ਕਾਰਡ ਤੇ ਕੀ ਨਾਮ ਆ ਤੇਰਾ?
ਵੇ ਪੁੱਤ, ਤੇਰੇ ਮੈਂ ਜੁੱਤੀਆਂ ਦਾ ਨਹੀਂ, ਮੇਰਾ ਭੋਲੀ ਆ ਨਾਂ।
ਆਧਾਰ ਕਾਰਡ ਤੇ ਕੀ ਨਾਮ ਆ ਤੇਰਾ? ਮੈਂ ਤੈਨੂੰ ਜਿਹੜੀ ਗੱਲ ਪੁੱਛਦਾ ਉਹ ਜਵਾਬ ਦੇ ਦੇ।
ਬੱਚੇ, ਮੈਂ ਰੱਬ ਦੀ ਸਹੁੰ ਖਾਂਦੀ ਹਾਂ, ਮੈਂ ਅੱਜ ਤੋਂ ਨਹੀਂ ਆਉਂਦੀ।
ਘਰ ਵਾਲੇ ਦਾ ਕੀ ਨਾਂ?
ਮੇਰੇ ਘਰ ਵਾਲਾ ਹੈ ਨਹੀਂਗਾ।
ਤੇਰੇ ਘਰ ਵਾਲੇ ਨਾਂ ਤਾਂ ਹੋਊਗਾ ਹੀ, ਨਾਂ ਤਾਂ ਨਹੀਂ ਖਤਮ ਹੋ ਗਏ ਨਾਲੇ ਫੂਕਦਾ।
ਉਹਦਾ ਨਾਂ ਫੂਕੀ ਨਹੀਂ ਫੂਕਣਾਗਾ, ਪ੍ਰੇਮ, ਪ੍ਰੇਮ।
ਫੁਕਰਾ?
ਨਹੀਂ, ਪ੍ਰੇਮ ਕਾ।
ਨਾਲੇ ਫੁਕਰਾ ਕਹਿੰਦੀ ਆ।
ਨਹੀਂ, ਫੁੱਕਿਆ ਕਾਹਨੂੰ ਕਹਿਣਾ ਤੂੰ?
ਨਾਂ ਤਾਂ ਫਿਰ ਹੋਊਗਾ ਹੀ ਕੋਈ।
ਮੈਂ ਪ੍ਰੇਮ ਆ।
ਪ੍ਰੇਮ, ਨਾਲੇ ਕਹਿੰਦੀ ਹੈ ਨਹੀਂ ਘਰ ਵਾਲਾ।
ਮੇਰੇ ਪੁੱਤ ਮਰ ਗਿਆ ਤਾਂ ਗਾ ਤਾਂ।
ਫਿਰ ਮੈਂ ਉਹੀ ਕਹਿੰਦਾ ਵੀ ਨਾਂ ਕਦਾ ਨਹੀਂ ਖਤਮ ਹੋਇਆ, ਨਾਂ ਤਾਂ ਹੈਗਾ ਹੀ ਆ।
ਆ ਵੇਖ।
ਕਿੱਥੇ ਰਹਿੰਦੀ ਆ ਪਹਿਲਾਂ ਇਹ ਦੱਸ।
ਮੈਂ ਇੱਥੇ ਰਹਿੰਦੀ ਹਾਂ ਮੇਰਾ ਪੁੱਤ ਆ ਵੇਖ, ਤੇਰੇ ਜੁੱਤੀਆਂ ਸਕਦੇ, ਮੈਂ ਨਹੀਂ ਆਉਂਦੀ ਮੁੜ ਕੇ।
ਬੀਬੀ, ਕਿੱਥੇ ਰਹਿੰਦੀ ਆ?
ਮੈਂ ਨਹੀਂ ਮੁੜ ਕੇ ਆਉਂਦੀ ਆ ਵੇਖ।
ਜਿਹੜੀ ਮੈਂ ਗੱਲ ਪੁੱਛਦਾ ਜਵਾਬ ਦੇ ਦੇ।
ਪੁੱਤ, ਮੈਂ ਮੁੜ ਕੇ ਨਹੀਂ ਆਉਂਦੀ, ਮੈਂ ਅੱਜ ਮਾਫੀ ਕਰਕੇ।
ਤੇਰਾ ਨਾਂ ਕੀ ਆ?
ਅੱਜ ਮੈਂ ਆ ਵੇਖ ਸੁਣ, ਕਈ ਦਿਨਾਂ ਦਾ ਮੁੰਡਾ ਮੈਂ ਕਿੱਥੇ ਅੱਛਾ ਆਇਆ, ਕਦੀ ਕਦੀ ਆਈ ਪੁੱਤ?
ਮੈਨੂੰ ਪਤਾ।
ਮੈਂ ਪਹਿਲਾਂ ਪਹਿਲਾਂ ਆਉਂਦੀ ਸੀ, ਹੁਣ ਮੇਰਾ ਪੁੱਤ ਅੱਜ ਮੈਂ ਲੋਹੜੀ ਮੰਗਦੀ ਫਿਰਦੀ ਸੀ, ਅੱਜ ਮੈਂ ਮੰਗੀ ਕਰਕੇ ਆਈ ਸੀ।
ਨਹੀਂ, ਉਰੇ ਮਾਘੀ ਤੇ ਤੂੰ ਸੰਗਤ ਨੂੰ ਤੰਗ ਕਰਦੀ ਆ ਲੋਕਾਂ ਨੂੰ।
ਮੈਂ ਨਹੀਂ ਆਉਂਦੀ ਹੁਣ, ਨਹੀਂ ਆਉਂਦੀ ਹੁਣ, ਨਹੀਂ ਆਉਂਦੀ ਮੇਰੇ ਪੁੱਤ, ਹੁਣ ਨਹੀਂ ਆਉਂਦੀ।
ਕਿੱਥੇ ਰਹਿੰਦੀ ਆ?
ਮੈਂ ਇੰਦਰਾ ਕਰੋੜ ਰਹਿੰਦੀ ਹਾਂ, ਮੈਂ ਹੁਣ ਨਹੀਂ ਆਉਂਦੀ ਮੇਰਾ ਪੁੱਤ ਆ ਵੇਖ, ਤੇਰੇ ਮੈਂ ਸਕਤੇ ਜਾਵਾਂ।
ਉੱਥੇ ਡਿਊਟੀ ਤੇ ਖੜ ਕੇ ਲਕੀਰਾਂ ਕੱਢ ਦੇ। ਤੈਨੂੰ ਛੱਡ ਦਿੰਨੇ ਆ, ਨਹੀਂ ਤੇਰੇ ਤੇ ਪਰਚਾ ਨਾਲੇ ਮੰਗ ਲੈ ਮਾਫੀ ਘਰ ਜੇ ਤੋਂ ਸੰਗਤ ਨੂੰ ਤੰਗ ਨਹੀਂ ਕਰਦੀ।
ਮੈਂ ਕੱਢ ਦਿੰਦੀ। ਚੱਲ ਕੱਢ ਦਿੰਦੇ, ਆ ਜਾ।
ਉੱਥੇ ਉੱਥੇ ਗੁਰੂ ਸਾਹਿਬ ਤੋਂ ਮੰਗ, ਸਾਤੋਂ ਨਾ ਮੰਗ ਮਾਫੀ।
ਮੈਂ
ਉਰੇ ਲਕੀਰਾਂ ਕੱਢ ਲੈ ਕੇ ਅੱਜ ਤੋਂ ਸੰਗਤ ਨੂੰ ਤੰਗ ਨਹੀਂ ਕਰਦੀ। ਸੰਗਤ ਨੂੰ ਗੁਰੂ ਸਾਹਿਬ ਨੇ ਆਪਣਾ ਰੂਪ ਦੱਸਿਆ, ਤੂੰ ਸੰਗਤ ਦੇ ਕੱਪੜੇ ਪਾੜਨ ਲੱਗ ਗਈ ਐ। ਕੱਢ ਦੇ ਕਿ ਅੱਜ ਤੋਂ ਬਾਅਦ ਨਹੀਂ ਤੰਗ ਕਰਦੀ। ਉਰੇ ਬੋਲ ਪਾ।
ਦਾਤਿਆ ਤੂੰ ਮਿਹਰ ਕਰੀਂ ਸਰਕਾਰਾ।
ਬੋਲ ਕੇ ਅੱਜ ਤੋਂ ਸੰਗਤ ਨੂੰ
ਅੱਜ ਤੋਂ ਨਹੀਂ ਸੰਗਤ ਤੰਗ ਕਰ ਦੇਗੀ।
ਜੇ ਅੱਜ ਤੋਂ ਬਾਅਦ ਦਿਖ ਗਈ ਭੀਖ ਮੰਗਦੀ?
ਨਾ ਨਾ, ਮੈਂ ਆਉਂਦੀ ਨਹੀਂ।
ਜੇ ਦਿਖ ਗਈ ਫਿਰ ਕੀ ਕਾਰਵਾਈ? ਫਿਰ ਆਪ ਜ਼ਿੰਮੇਵਾਰ ਚੱਲ ਜਾ।
ਜਿੱਥੇ ਮਰਜ਼ੀ ਲੈ ਜਾਵੀਂ, ਜਿੱਥੇ ਮਰਜ਼ੀ ਲੈ
ਤੈਨੂੰ ਅੱਜ ਤੇਰੀ ਉਮਰ ਕਰਕੇ ਛੱਡਤਾ, ਅੱਗੇ ਤੋਂ ਨਾ ਉਰੇ ਉਹ ਕਰਦੀ। ਸੋ ਸੰਗਤ ਜੀ, ਇਹ ਕਾਫੀ ਟਾਈਮ ਤੋਂ ਉਰੇ ਅੱਜ ਕੈਂਪ ਲਾਇਆ ਸੀਗਾ ਆਪਾਂ, ਪਰ ਇਹ ਕਾਫੀ ਟਾਈਮ ਤੋਂ ਨਾ ਸੰਗਤ ਨੂੰ ਤੰਗ ਪਰੇਸ਼ਾਨ ਕਰ ਰਹੀ ਸੀ। ਉਹ ਸਾਹਮਣੇ ਬੈਂਕਟ ਹਾਲ ਆ ਇੱਕ, ਉੱਥੇ ਜਿਵੇਂ ਕੋਈ ਸ਼ਗਨ ਅੰਗੇਜਮੈਂਟ ਵਗੈਰਾ ਹੁੰਦੀ ਆ, ਲੋਕ ਮੱਥਾ ਟੇਕਣ ਗੁਰੂ ਘਰ ਆਉਂਦੇ ਨੇ, ਉਹਨਾਂ ਨੂੰ ਤੰਗ ਕਰਦੇ ਆ ਤੇ ਇਹਦੇ ਕੱਪੜੇ ਪਾੜਨ ਲੱਗੀ ਹੋਈ ਸੀਗੀ। ਤੰਗ ਪਰੇਸ਼ਾਨ ਹੋ ਕੇ ਅਗਲਾ ਪੈਸੇ ਦੇਣ ਲੱਗਿਆ ਸੀਗਾ। ਸੋ ਆਪਾਂ ਇਹੀ ਬੇਨਤੀ ਅੱਗੇ ਵੀ ਕਰਦੇ ਹਾਂ ਵੀ ਜੇ ਦਾਨ ਦੇਣਾ ਤਾਂ ਆਪਣੇ ਕਿਸੇ ਗਰੀਬ ਰਿਸ਼ਤੇਦਾਰ ਦੀ ਮਦਦ ਕਰੋ, ਆਪਣੇ ਆਂਢ ਗੁਆਂਢ 'ਚ, ਆਪਣੇ ਪਿੰਡ 'ਚ, ਆਪਣੇ ਸ਼ਹਿਰ 'ਚ ਕਿਸੇ ਨੂੰ ਜਿਹਨੂੰ ਤੁਸੀਂ ਜਾਣਦੇ ਹੋ, ਉਹਨੂੰ ਮਦਦ ਕਰੋ, ਇਹੋ ਜਿਹੇ ਲੋਕਾਂ ਨੂੰ ਨਾ ਕਰਿਓ। ਤੁਹਾਨੂੰ ਇੱਕ ਵੀਡੀਓ ਪਾਵਾਂਗੇ, ਇੱਕ ਨਵਾਂ ਭਿਖਾਰੀ ਫੜ ਹੋਇਆ, 18,000 ਭਿਖਾਰੀ ਉਹਨੇ ਠੇਕੇ ਤੇ ਰੱਖੇ ਹੋਏ ਸੀ, ਜਿਨ੍ਹਾਂ ਤੋਂ ਉਹ 30% ਕਮਿਸ਼ਨ ਲੈਂਦਾ ਸੀ ਤੇ 460 ਕਰੋੜ ਰੁਪਈਆ ਮਿਲਿਆ ਉਹ ਤੋਂ, ਭਿਖਾਰੀ ਤੋਂ। ਇਹ ਦੇਖ ਲਓ, ਜਿਹੜੇ ਤੁਸੀਂ ਕਹਿੰਦੇ ਹੋ ਨਾ ਵੀ ਇਹ ਗਰੀਬ ਨੇ, ਗਰੀਬ ਨਾਲ ਧੱਕਾ ਹੁੰਦਾ, ਇੰਨਾ ਇਹ ਰੈਕਟ ਚੱਲਦਾ। ਤੇ ਤੁਹਾਡੇ punjab 'ਚ ਹੁਣ ਹੋਰ ਜ਼ਿਆਦਾ ਆਉਣਗੇ, ਕਿਉਂਕਿ ਹਰਿਦੁਆਰ ਤੇ ਵਰਿੰਦਾਵਨ 'ਚੋਂ ਇਹਨਾਂ ਨੂੰ ਭਜਾਉਣ ਲੱਗ ਗਏ, ਉਹਨਾਂ ਦੀ ਹੁਣ ਪਸੰਦ punjab ਹੀ ਬਣਨਾ। ਸੋ ਤੁਸੀਂ ਆਪ ਅਵੇਅਰ ਹੋਵੋ, ਦਾਨ ਦੇਣਾ ਬੰਦ ਕਰੋ, ਤਾਂ ਹੀ ਇਹ ਕੰਮ ਹਟਣਾ। ਜਿਹੜਾ ਭਿਖਾਰੀ ਫੜਿਆ ਉਹਦੀ news ਵੀ ਲਾਵਾਂਗੇ, ਚਲੋ ਇਸੇ ਵੀਡੀਓ ਦੇ ਵਿੱਚ ਅਖੀਰ 'ਚ ਲਾ ਦਿੰਦੇ ਆ, ਉਹ ਸਾਨੂੰ ਕਿਸੇ ਨੇ ਭੇਜੀ ਆ। ਤੇ 18,000 ਭਿਖਾਰੀ ਉਹਨੇ ਠੇਕੇ ਤੇ ਰੱਖਿਆ ਹੋਇਆ ਸੀਗਾ, 460 ਕਰੋੜ ਰੁਪਈਆ ਫੜਿਆ। ਸੋ ਇਹ ਨਾ ਦਿਓ ਇਹੋ ਜਿਹੇ ਲੋਕਾਂ ਨੂੰ ਦਾਨ। ਆਪਣੇ ਇੰਨੇ ਵੱਡੇ ਪ੍ਰਬੰਧ ਚੱਲਦੇ ਨੇ ਗੁਰੂ ਘਰਾਂ ਦੇ, ਉੱਥੇ ਆ ਕੇ ਸੇਵਾ 'ਚ ਪਾ ਦਿਆ ਕਰੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਖਬਰ ਵੀ ਕਮਾਲ ਦੀ ਆ। ਇਹ ਜਿਹੜਾ ਵਿਅਕਤੀ ਤੁਸੀਂ ਦੇਖ ਰਹੇ ਹੋ, ਇਹਦਾ ਨਾਂ ਹੈ ਭਾਰਤ ਜੈਨ। ਇਹ ਮੁੰਬਈ 'ਚ ਰਹਿੰਦਾ। ਇਹਨੇ 18,000 ਭਿਖਾਰੀ ਹਾਇਰ ਕੀਤੇ ਹੋਏ ਨੇ, ਉਹਨਾਂ ਦੀ ਯੂਨੀਅਨ ਬਣਾਈ ਹੋਈ ਹੈ ਤੇ ਉਹਨਾਂ ਤੋਂ ਸਿਰਫ 20% ਲੈਂਦਾ ਸੀ। ਤੇ ਜਦੋਂ ਹੁਣ ਇਹਦੇ ਘਰੇ ਛਾਪਾ ਮਾਰਿਆ ਗਿਆ ਤਾਂ 460 ਕਰੋੜ ਇਹਦੇ ਘਰੋਂ ਕੈਸ਼ ਫੜਿਆ ਗਿਆ। ਤੇ ਇਹਦੇ ਕੋਲੇ ਅੱਠ ਮੁੰਬਈ 'ਚ ਕੋਠੀਆਂ ਨੇ, ਚਾਰ ਵਿਲਾਜ਼ ਨੇ, ਅੱਠ ਫਲੈਟ ਨੇ, ਦੋ ਤਿੰਨ ਬੰਗਲੋ ਨੇ। ਇਹ ਵਿਅਕਤੀ ਜਿਹੜਾ ਸੀ, ਇਹਨੇ ਭਿਖਾਰੀ ਹਾਇਰ ਕੀਤੇ ਹੋਏ। ਤੁਸੀਂ ਇੱਥੇ ਵੀ ਜਾਂਦੇ ਹੋ, ਹਰ ਲਾਈਟਾਂ ਦੇ ਉੱਤੇ ਇੱਕ ਭਿਖਾਰੀ ਖੜ੍ਹਾ ਹੈ। ਉਹਨਾਂ ਦੇ ਪਿੱਛੇ ਕੌਣ ਹੈ? ਇਹ ਲਿਬਰਲ ਗਵਰਨਮੈਂਟ ਨੇ ਦੁਨੀਆ ਭਰ ਤੋਂ ਭਿਖਾਰੀ ਇੱਥੇ ਲਿਆ ਕੇ ਅੱਜ ਲਾਈਟਾਂ ਤੇ ਅਸੀਂ ਕਦੀ ਭਿਖਾਰੀ ਖੜ੍ਹਾ ਨਹੀਂ ਦੇਖਿਆ ਸੀ। ਇਹੋ ਹਾਲਾਤ ਨੇ, ਜਿਹੜੇ ਭਿਖਾਰੀ ਉਹ ਪਿੱਛੇ ਇਹਨਾਂ ਦੇ ਕੋਈ ਨਾ ਕੋਈ ਆਰਗੇਨਾਈਜੇਸ਼ਨ ਕੰਮ ਕਰ ਰਹੀ ਹੈ। ਹੁਣ ਦੇਖੋ, ਭਿਖਾਰੀਆਂ ਕੋਲ ਇੰਨੇ ਪੈਸੇ ਫੜੇ ਗਏ ਤੇ ਜਿਹੜੇ ਲੋਕ ਇੰਨੇ ਇੰਨੇ ਸਾਲਾਂ ਤੋਂ ਇੱਥੇ ਰਹਿ ਰਹੇ ਸੀ, I don't want to say anything. ਇਹ ਸਰਕਾਰ ਨੇ ਕੈਨੇਡਾ ਦਾ ਕੀ ਹਾਲ ਕੀਤਾ ਹੈ। ਇਹ ਖਬਰ ਦੇ ਨਾਲ ਸਰਪ੍ਰਾਈਜ਼ ਇਹ ਹੁੰਦਾ ਕਿ ਕਈ ਵਾਰੀ ਸਮਝ ਨਹੀਂ ਆਉਂਦੀ, ਕਰੀਏ ਤਾਂ ਕੀ ਕਰੀਏ।